ਪੰਜਾਬ ਵਿੱਚ ਹੜ੍ਹਾਂ ਦਾ ਕਹਿਰ ਲਗਾਤਾਰ ਜਾਰੀ ਹੈ। ਬਿਆਸ ਦਰਿਆ ਦੇ ਲਾਗਲੇ ਪਿੰਡਾਂ 'ਚ ਹੜ੍ਹਾਂ ਦੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਵੱਲੋਂ ਲਗਾਤਾਰ ਲੋੜਵੰਦ ਪਰਿਵਾਰਾਂ ਵਾਸਤੇ ਮਦਦ ਕੀਤੀ ਜਾ ਰਹੀ ਹੈ ਅਤੇ ਸੂਬਾ ਪ੍ਰਧਾਨ ਅਮਰਜੀਤ ਸਿੰਘ ਰੜਾ ਵੱਲੋਂ ਪੰਜਾਬ ਸਰਕਾਰ ਤੇ ਤਿੱਖਾ ਪ੍ਰਤੀਕਰਮ ਦਿੱਤਾ ਹੈ।
2023 ਦੇ ਵਿੱਚ ਭਗਵੰਤ ਸਿੰਘ ਮਾਨ ਨੇ ਐਸੇ ਸੜਕ ਤੇ ਜਿੱਥੇ ਬੈਠੇ ਆ, ਇੱਥੇ ਬੈਠ ਕੇ ਬੜਾ ਦਾਅਵਾ ਕੀਤਾ ਸੀ ਵੀ ਅਸੀਂ ਇੱਥੋਂ ਕੁਦਰਤੀ ਵਹਾਅ ਦੀਆਂ ਪੁਲੀਆਂ ਬਣਾਵਾਂਗੇ। ਅੱਜ ਭਗਵੰਤ ਸਿੰਘ ਮਾਨ ਤਾਮਿਲਨਾਡੂ ਜਾ ਕੇ ਤੇ ਉੱਥੇ ਦੇ ਪਰਿਵਾਰ ਲੈ ਕੇ ਗਿੱਧਾ ਪਾਉਣ ਡਿਆ, ਆਪਣੇ ਪਰਿਵਾਰ ਨਾਲ ਇੰਜੋਏ ਕਰਦਾ ਤੇ ਆਹ ਪਰਿਵਾਰ ਸੜਕਾਂ ਤੇ ਬੈਠੇ ਰੁਲਣ ਡਏ ਆ। ਇਹ ਇਹਨਾਂ ਲੋਕਾਂ ਦਾ ਵਾਲੀ ਵਾਰਸ ਕੌਣ ਆ? ਇਹ ਪੰਜਾਬ ਦਾ ਕਸਟੋਡੀਅਨ ਦੱਸਦਾ ਸੀ ਆਪਣੇ ਆਪ ਨੂੰ। ਇਹਨੂੰ ਪੁੱਛੇ ਵੀ ਜੇ ਵਾਅਦੇ ਕਰਨੇ, ਵਾਅਦੇ ਪੂਰੇ ਕਿੰਨੇ ਕਰਨੇ ਆ? ਪਿੰਡਾਂ 'ਚੋਂ ਜਿਹੜੇ ਕਹਿੰਦਾ ਨਾ ਸਰਕਾਰ ਚੱਲਣੀ ਹੈ, ਅੱਜ ਪਿੰਡਾਂ 'ਚ ਛੱਡੋ, ਸਰਕਾਰ ਨਾਂ ਦੀ ਚੀਜ਼ ਹੀ ਕੋਈ ਨਹੀਂ ਪੰਜਾਬ 'ਚ।
ਪੰਜਾਬ ਵਿੱਚ ਹੜ੍ਹਾਂ ਦਾ ਕਹਿਰ ਲਗਾਤਾਰ ਜਾਰੀ ਹੈ। ਬਿਆਸ ਦਰਿਆ ਦੇ ਲਾਗਲੇ ਪਿੰਡਾਂ 'ਚ ਹੜ੍ਹਾਂ ਦੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਵੱਲੋਂ ਲਗਾਤਾਰ ਲੋੜਵੰਦ ਪਰਿਵਾਰਾਂ ਵਾਸਤੇ ਮਦਦ ਕੀਤੀ ਜਾ ਰਹੀ ਹੈ ਅਤੇ ਸੂਬਾ ਪ੍ਰਧਾਨ ਅਮਰਜੀਤ ਸਿੰਘ ਰੜਾ ਵੱਲੋਂ ਪੰਜਾਬ ਸਰਕਾਰ ਤੇ ਤਿੱਖਾ ਪ੍ਰਤੀਕਰਮ ਦਿੱਤਾ ਹੈ।
2023 ਦੇ ਵਿੱਚ ਭਗਵੰਤ ਸਿੰਘ ਮਾਨ ਨੇ ਐਸੇ ਸੜਕ ਤੇ ਜਿੱਥੇ ਬੈਠੇ ਆ, ਇੱਥੇ ਬੈਠ ਕੇ ਬੜਾ ਦਾਅਵਾ ਕੀਤਾ ਸੀ ਵੀ ਅਸੀਂ ਇੱਥੋਂ ਕੁਦਰਤੀ ਵਹਾਅ ਦੀਆਂ ਪੁਲੀਆਂ ਬਣਾਵਾਂਗੇ। ਅੱਜ ਭਗਵੰਤ ਸਿੰਘ ਮਾਨ ਤਾਮਿਲਨਾਡੂ ਜਾ ਕੇ ਤੇ ਉੱਥੇ ਦੇ ਪਰਿਵਾਰ ਲੈ ਕੇ ਗਿੱਧਾ ਪਾਉਣ ਡਿਆ, ਆਪਣੇ ਪਰਿਵਾਰ ਨਾਲ ਇੰਜੋਏ ਕਰਦਾ ਤੇ ਆਹ ਪਰਿਵਾਰ ਸੜਕਾਂ ਤੇ ਬੈਠੇ ਰੁਲਣ ਡਏ ਆ। ਇਹ ਇਹਨਾਂ ਲੋਕਾਂ ਦਾ ਵਾਲੀ ਵਾਰਸ ਕੌਣ ਆ? ਇਹ ਪੰਜਾਬ ਦਾ ਕਸਟੋਡੀਅਨ ਦੱਸਦਾ ਸੀ ਆਪਣੇ ਆਪ ਨੂੰ। ਇਹਨੂੰ ਪੁੱਛੇ ਵੀ ਜੇ ਵਾਅਦੇ ਕਰਨੇ, ਵਾਅਦੇ ਪੂਰੇ ਕਿੰਨੇ ਕਰਨੇ ਆ? ਪਿੰਡਾਂ 'ਚੋਂ ਜਿਹੜੇ ਕਹਿੰਦਾ ਨਾ ਸਰਕਾਰ ਚੱਲਣੀ ਹੈ, ਅੱਜ ਪਿੰਡਾਂ 'ਚ ਛੱਡੋ, ਸਰਕਾਰ ਨਾਂ ਦੀ ਚੀਜ਼ ਹੀ ਕੋਈ ਨਹੀਂ ਪੰਜਾਬ 'ਚ।
ਪੰਜਾਬ ਵਿੱਚ ਹੜ੍ਹਾਂ ਦਾ ਕਹਿਰ ਲਗਾਤਾਰ ਜਾਰੀ ਹੈ। ਬਿਆਸ ਦਰਿਆ ਦੇ ਲਾਗਲੇ ਪਿੰਡਾਂ 'ਚ ਹੜ੍ਹਾਂ ਦੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਵੱਲੋਂ ਲਗਾਤਾਰ ਲੋੜਵੰਦ ਪਰਿਵਾਰਾਂ ਵਾਸਤੇ ਮਦਦ ਕੀਤੀ ਜਾ ਰਹੀ ਹੈ ਅਤੇ ਸੂਬਾ ਪ੍ਰਧਾਨ ਅਮਰਜੀਤ ਸਿੰਘ ਰੜਾ ਵੱਲੋਂ ਪੰਜਾਬ ਸਰਕਾਰ ਤੇ ਤਿੱਖਾ ਪ੍ਰਤੀਕਰਮ ਦਿੱਤਾ ਹੈ।
2023 ਦੇ ਵਿੱਚ ਭਗਵੰਤ ਸਿੰਘ ਮਾਨ ਨੇ ਐਸੇ ਸੜਕ ਤੇ ਜਿੱਥੇ ਬੈਠੇ ਆ, ਇੱਥੇ ਬੈਠ ਕੇ ਬੜਾ ਦਾਅਵਾ ਕੀਤਾ ਸੀ ਵੀ ਅਸੀਂ ਇੱਥੋਂ ਕੁਦਰਤੀ ਵਹਾਅ ਦੀਆਂ ਪੁਲੀਆਂ ਬਣਾਵਾਂਗੇ। ਅੱਜ ਭਗਵੰਤ ਸਿੰਘ ਮਾਨ ਤਾਮਿਲਨਾਡੂ ਜਾ ਕੇ ਤੇ ਉੱਥੇ ਦੇ ਪਰਿਵਾਰ ਲੈ ਕੇ ਗਿੱਧਾ ਪਾਉਣ ਡਿਆ, ਆਪਣੇ ਪਰਿਵਾਰ ਨਾਲ ਇੰਜੋਏ ਕਰਦਾ ਤੇ ਆਹ ਪਰਿਵਾਰ ਸੜਕਾਂ ਤੇ ਬੈਠੇ ਰੁਲਣ ਡਏ ਆ। ਇਹ ਇਹਨਾਂ ਲੋਕਾਂ ਦਾ ਵਾਲੀ ਵਾਰਸ ਕੌਣ ਆ? ਇਹ ਪੰਜਾਬ ਦਾ ਕਸਟੋਡੀਅਨ ਦੱਸਦਾ ਸੀ ਆਪਣੇ ਆਪ ਨੂੰ। ਇਹਨੂੰ ਪੁੱਛੇ ਵੀ ਜੇ ਵਾਅਦੇ ਕਰਨੇ, ਵਾਅਦੇ ਪੂਰੇ ਕਿੰਨੇ ਕਰਨੇ ਆ? ਪਿੰਡਾਂ 'ਚੋਂ ਜਿਹੜੇ ਕਹਿੰਦਾ ਨਾ ਸਰਕਾਰ ਚੱਲਣੀ ਹੈ, ਅੱਜ ਪਿੰਡਾਂ 'ਚ ਛੱਡੋ, ਸਰਕਾਰ ਨਾਂ ਦੀ ਚੀਜ਼ ਹੀ ਕੋਈ ਨਹੀਂ ਪੰਜਾਬ 'ਚ।
ਪੰਜਾਬ ਵਿੱਚ ਹੜ੍ਹਾਂ ਦਾ ਕਹਿਰ ਲਗਾਤਾਰ ਜਾਰੀ ਹੈ। ਬਿਆਸ ਦਰਿਆ ਦੇ ਲਾਗਲੇ ਪਿੰਡਾਂ 'ਚ ਹੜ੍ਹਾਂ ਦੇ ਪਾਣੀ ਨੇ ਭਾਰੀ ਤਬਾਹੀ ਮਚਾਈ ਹੋਈ ਹੈ। ਭਾਰਤੀ ਕਿਸਾਨ ਯੂਨੀਅਨ ਆਜ਼ਾਦ ਦੇ ਵੱਲੋਂ ਲਗਾਤਾਰ ਲੋੜਵੰਦ ਪਰਿਵਾਰਾਂ ਵਾਸਤੇ ਮਦਦ ਕੀਤੀ ਜਾ ਰਹੀ ਹੈ ਅਤੇ ਸੂਬਾ ਪ੍ਰਧਾਨ ਅਮਰਜੀਤ ਸਿੰਘ ਰੜਾ ਵੱਲੋਂ ਪੰਜਾਬ ਸਰਕਾਰ ਤੇ ਤਿੱਖਾ ਪ੍ਰਤੀਕਰਮ ਦਿੱਤਾ ਹੈ।
2023 ਦੇ ਵਿੱਚ ਭਗਵੰਤ ਸਿੰਘ ਮਾਨ ਨੇ ਐਸੇ ਸੜਕ ਤੇ ਜਿੱਥੇ ਬੈਠੇ ਆ, ਇੱਥੇ ਬੈਠ ਕੇ ਬੜਾ ਦਾਅਵਾ ਕੀਤਾ ਸੀ ਵੀ ਅਸੀਂ ਇੱਥੋਂ ਕੁਦਰਤੀ ਵਹਾਅ ਦੀਆਂ ਪੁਲੀਆਂ ਬਣਾਵਾਂਗੇ। ਅੱਜ ਭਗਵੰਤ ਸਿੰਘ ਮਾਨ ਤਾਮਿਲਨਾਡੂ ਜਾ ਕੇ ਤੇ ਉੱਥੇ ਦੇ ਪਰਿਵਾਰ ਲੈ ਕੇ ਗਿੱਧਾ ਪਾਉਣ ਡਿਆ, ਆਪਣੇ ਪਰਿਵਾਰ ਨਾਲ ਇੰਜੋਏ ਕਰਦਾ, ਤੇ ਆਹ ਪਰਿਵਾਰ ਸੜਕਾਂ ਤੇ ਬੈਠੇ ਰੁਲਣ ਡਏ ਆ। ਇਹ ਇਹਨਾਂ ਲੋਕਾਂ ਦਾ ਵਾਲੀ ਵਾਰਸ ਕੌਣ ਆ? ਇਹ ਪੰਜਾਬ ਦਾ ਕਸਟੋਡੀਅਨ ਦੱਸਦਾ ਸੀ ਆਪਣੇ ਆਪ ਨੂੰ। ਇਹਨੂੰ ਪੁੱਛੇ ਵੀ ਜੇ ਵਾਅਦੇ ਕਰਨੇ, ਵਾਅਦੇ ਪੂਰੇ ਕਿੰਨੇ ਕਰਨੇ ਆ? ਪਿੰਡਾਂ 'ਚੋਂ ਜਿਹੜੇ ਕਹਿੰਦਾ ਨਾ ਸਰਕਾਰ ਚੱਲਣੀ ਹੈ, ਅੱਜ ਪਿੰਡਾਂ 'ਚ ਛੱਡੋ, ਸਰਕਾਰ ਨਾਂ ਦੀ ਚੀਜ਼ ਹੀ ਕੋਈ ਨਹੀਂ ਪੰਜਾਬ 'ਚ।